ਸੈਂਸਰ ਬੋਰਡ ਨੇ ਪੰਜਾਬੀ ਫਿਲਮ ਧਰਮਯੁੱਧ ਮੋਰਚਾ ਦੇ ਭਾਰਤ 'ਚ ਰਿਲੀਜ਼ ਹੋਣ ਤੇ ਪਾਬੰਦੀ ਲਗਾ ਦਿੱਤੀ ਹੈ। ਇਹ ਫਿਲਮ ਪੰਜਾਬ ਸੂਬਾ ਮੋਰਚਾ ਦੇ ਸੰਘਰਸ਼ ਤੋਂ ਲੈ ਕੇ ਧਰਮਯੁੱਧ ਮੋਰਚਾ ਤੱਕ ਦੇ ਖਾੜਕੂਵਾਦ ਦੇ ਦਿਨਾਂ ਦਾ ਇੱਕ ਦਸਤਾਵੇਜ਼ ਹੈ। ਫਿਲਮ 'ਚ ਮੁੱਖ ਕਿਰਦਾਰ ਵਜੋਂ ਭੂਮਿਕਾ ਮਸ਼ਹੂਰ ਅਦਾਕਾਰ ਅਤੇ ਗਾਇਕ ਅਤੇ ਗੀਤਕਾਰ ਰਾਜ ਕਾਕੜਾ ਨੇ ਨਿਭਾਈ ਹੈ। ਬਾਲੀਵੁੱਡ ਸੁਪਰਸਟਾਰ ਸ਼ਾਹਰੁਖ ਖਾਨ ਨੂੰ ਇੱਕ ਵਾਰ ਫਿਰ ਅਮਰੀਕਾ ਦੇ ਲਾਸ ਏਂਜਲਸ ਏਅਰਪੋਰਟ ਤੇ ਹਿਰਾਸਤ ਵਿੱਚ ਲੈ ਲਿਆ ਗਿਆ। ਉਹਨਾਂ ਤੋਂ ਲੰਬੀ ਪੁੱਛਤਾਛ ਦੇ ਬਾਅਦ ਉਹਨਾਂ ਨੂੰ ਛੱਡਿਆ ਗਿਆ। ਇਸ ਘਟਨਾ ਦੇ ਬਾਅਦ ਦੇਸ਼ ਵਿੱਚ ਗੁੱਸਾ ਹੈ, ਪਰ ਹੁਣ ਅਮਰੀਕਾ ਨੇ ਸ਼ਾਹਰੁਖ ਖਾਨ ਤੋਂ ਮਾਫੀ ਮੰਗੀ ਹੈ ਤੇ ਕਿਹਾ ਹੈ ਕਿ ਕੋਸ਼ਿਸ਼ ਕਰਾਂਗੇ ਅੱਗੇ ਤੋਂ ਅਜਿਹਾ ਨਹੀਂ ਹੋਏਗਾ। ਦਰਅਸਲ ਸ਼ਾਹਰੁਖ ਖਾਨ ਆਪਣੇ ਪੂਰੇ ਪਰਿਵਾਰ ਦੇ ਨਾਲ ਲਾਸ ਏਂਜਲਸ ਏਅਰਪੋਰਟ ਤੇ ਉਤਰੇ। ਇਮੀਗ੍ਰੇਸ਼ਨ ਵਿੱਚ ਸ਼ਾਹਰੁਖ ਖਾਨ ਨੇ ਜਦੋਂ ਆਪਣਾ ਪਾਸਪੋਰਟ ਦਿਖਾਇਆ ਤਾਂ ਇਮੀਗ੍ਰੇਸ਼ਨ ਆਫੀਸਰ ਨੇ ਉਹਨਾਂ ਤੋਂ ਆਪਣਾ ਨਾਮ ਦੱਸਣ ਲਈ ਕਿਹਾ। ਸੂਤਰਾਂ ਮੁਤਾਬਕ ਸ਼ਾਹਰੁਖ ਖਾਨ ਦੇ ਨਾਮ ਤੋਂ ਸਿਸਟਮ ਤੇ ਵਾਰਨਿੰਗ ਅਲਰਟ ਵੀ ਫਲੈਸ਼ ਹੋਇਆ ਸੀ, ਜਿਸ ਕਾਰਨ ਉਹਨਾਂ ਤੋਂ ਲੰਬੀ ਪੁੱਛਤਾਛ ਕੀਤੀ ਗਈ ਅਤੇ ਬਾਅਦ ਵਿੱਚ ਉਹਨਾਂ ਨੂੰ ਛੱਡਿਆ ਗਿਆ। ਹਾਲਾਂਕਿ ਇਸ ਦੇ ਬਾਅਦ ਸ਼ਾਹਰੁਖ ਨੇ ਕਿਹਾ ਕਿ ਉਹ ਪ੍ਰੋਟੋਕੋਲ ਦਾ ਸਨਮਾਨ ਕਰਦੇ ਨੇ। ਟੀਮ ਇੰਡੀਆ ਦੇ ਮੌਜੂਦਾ ਵਨਡੇ ਕਪਤਾਨ ਮਹਿੰਦਰ ਸਿੰਘ ਧੋਨੀ ਦੇ ਜੀਵਨ ਤੇ ਬਣੀ ਫਿਲਮ ਐਮ ਐਸ ਧੋਨੀ ਦਾ ਅਨਟੋਲਡ ਸਟੋਰੀ ਦਾ ਟ੍ਰੇਲਰ ਖੁਦ ਕੈਪਟਨ ਕੂਲ ਨੇ ਲਾਂਚ ਕੀਤਾ ਹੈ। ਸਿਰਫ YouTube ਤੇ ਹੀ ਇਹ ਟ੍ਰੇਲਰ ਹੁਣ ਤੱਕ ਅੱਸੀ ਲੱਖ ਤੋਂ ਜ਼ਿਆਦਾ ਵਾਰ ਵੇਖਿਆ ਜਾ ਚੁੱਕਿਆ ਹੈ। ਫਿਲਮ ਵਿੱਚ ਸੁਸ਼ਾਂਤ ਸਿੰਘ ਰਾਜਪੂਤ ਨੇ ਧੋਨੀ ਦਾ ਕਿਰਦਾਰ ਨਿਭਾਇਆ। ਇਹ ਫਿਲਮ ਤੀਹ ਸਤੰਬਰ ਨੂੰ ਰਿਲੀਜ਼ ਹੋਵੇਗੀ। ਬਾਲੀਵੁੱਡ ਅਭਿਨੇਤਾ ਅਕਸ਼ੇ ਕੁਮਾਰ ਦੀ ਹਾਲੀਆ ਰਿਲੀਜ਼ ਫਿਲਮ ਰੁਸਤਮ ਨੂੰ ਰਿਤਿਕ ਰੋਸ਼ਨ ਦੀ ਫਿਲਮ ਮੋਹਨਜੋਦਾੜੋ ਦੀ ਤੁਲਨਾ ਵਿੱਚ ਬਾਕਸ ਆਫਿਸ ਤੇ ਚੰਗੀ ਸ਼ੁਰੂਆਤ ਮਿਲੀ ਹੈ। ਫਿਲਮ ਡਿਸਟ੍ਰੀਬਿਊਟਰ ਰਾਜੇਸ਼ ਨੰਦਾਨੀ ਨੇ ਨਿਊਜ਼ ਏਜੰਸੀ ਪੀਟੀਆਈ ਭਾਸ਼ਾ ਨੂੰ ਕਿਹਾ ਕਿ ਫਿਲਮ ਰੁਸਤਮ ਅੱਗੇ ਚੱਲ ਰਹੀ ਹੈ, ਇਹ ਮੋਹਨਜੋਦਾੜੋ ਤੋਂ ਬਿਹਤਰ ਕਰ ਰਹੀ ਹੈ। ਥਡਾਨੀ ਦੇ ਮੁਤਾਬਕ ਸ਼ੁਰੂਆਤੀ ਦਿਨ ਰੁਸਤਮ ਬਾਰਾਂ ਤੋਂ ਤੇਰਾਂ ਕਰੋੜ ਰੁਪਏ ਦੇ ਅੰਕੜੇ ਨੂੰ ਛੂਹ ਸਕਦੀ ਹੈ ਅਤੇ ਮੋਹਨਜੋਦਾੜੋ ਦਾ ਅੰਕੜਾ ਸੱਤ ਤੋਂ ਲੈ ਕੇ ਅੱਠ ਕਰੋੜ ਰੁਪਏ ਤੱਕ ਰਹਿ ਸਕਦਾ ਹੈ। ਦੇਸ਼ ਦੇ ਮਸ਼ਹੂਰ ਸਰੋਦ ਵਾਦਕ ਉਸਤਾਦ ਅਮਜਦ ਅਲੀ ਖਾਨ ਦਾ ਬ੍ਰਿਟੇਨ ਵੱਲੋਂ ਵੀਜ਼ਾ ਨਾਮਨਜ਼ੂਰ ਕਰ ਦਿੱਤਾ ਗਿਆ, ਜਦਕਿ ਉਹਨਾਂ ਨੇ ਅਗਲੇ ਮਹੀਨੇ ਰਾਇਲ ਫੈਸਟੀਵਲ ਦੇ ਵਿੱਚ ਕਾਰਜਕ੍ਰਮ ਪੇਸ਼ ਕਰਨਾ ਸੀ। ਖਾਨ ਨੇ ਆਪਣੇ ਟਵੀਟ ਤੇ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੂੰ ਟੈਗ ਕਰਦੇ ਹੋਏ ਲਿਖਿਆ, ਮੇਰਾ ਯੂਕੇ ਵੀਜ਼ਾ ਨਾਮਨਜ਼ੂਰ ਕੀਤਾ ਗਿਆ। ਪ੍ਰੇਮ ਅਤੇ ਸ਼ਾਂਤੀ ਦਾ ਸੰਦੇਸ਼ ਫੈਲਾਉਣ ਵਾਲੇ ਫਨਕਾਰਾਂ ਦੇ ਲਈ ਇਹ ਬੇਹੱਦ ਦੁਖਦ ਹੈ। ਫਿਲਮੀ ਪਰਦੇ ਤੇ ਆਪਣੇ ਚੁਲਬੁਲੇ ਅੰਦਾਜ਼ ਨਾਲ ਤਹਿਲਕਾ ਮਚਾਉਣ ਵਾਲੀ ਅਭਿਨੇਤਰੀ ਸ਼੍ਰੀਦੇਵੀ ਦਾ ਜਨਮ ਦਿਨ ਹੈ। ਉਹਨਾਂ ਨੇ ਆਪਣੀ ਗਜ਼ਬ ਦੀ ਖੂਬਸੂਰਤੀ, ਦਿਲਕਸ਼ ਅਦਾਵਾਂ ਤੇ ਦਮਦਾਰ ਅਦਾਕਾਰੀ ਨਾਲ ਦਰਸ਼ਕਾਂ 'ਚ ਆਪਣੀ ਅਮਿਟ ਛਾਪ ਛੱਡੀ ਹੈ। ਸ਼੍ਰੀਦੇਵੀ ਦਾ ਜਨਮ ਤੇਰਾਂ ਅਗਸਤ ਉੱਨੀ ਸੌ ਤਰੇਹਠ ਨੂੰ ਤਮਿਲਨਾਡੂ ਦੇ ਇੱਕ ਛੋਟੇ ਜਿਹੇ ਪਿੰਡ ਮੀਨਮਪੱਟੀ ਵਿੱਚ ਹੋਇਆ ਸੀ। ਉਹਨਾਂ ਨੇ ਮਹਿਜ਼ ਚਾਰ ਸਾਲ ਦੀ ਉਮਰ ਦੇ ਵਿੱਚ ਹੀ ਤਮਿਲ ਫਿਲਮ 'ਚ ਅਦਾਕਾਰੀ ਕੀਤੀ ਸੀ। ਟਿਊਬਲਾਈਟ ਦੇ ਬਾਅਦ ਸਲਮਾਨ ਦੀ ਅਗਲੀ ਫਿਲਮ ਦਾ ਖੁਲਾਸਾ ਹੋ ਗਿਆ ਹੈ। ਜਾਣਕਾਰੀ ਮੁਤਾਬਕ ਸਲਮਾਨ ਇੱਕ ਵਾਰ ਫਿਰ ਯਸ਼ਰਾਜ ਫਿਲਮਜ਼ ਨਾਲ ਕੰਮ ਕਰਨ ਵਾਲੇ ਨੇ ਅਤੇ ਉਹਨਾਂ ਦੀ ਫਿਲਮ ਏਕ ਥਾ ਟਾਈਗਰ ਦੇ ਸੀਕੁਅਲ ਵਿੱਚ ਨਜ਼ਰ ਆਉਣਗੇ, ਜਿਸ ਦਾ ਨਾਮ ਹੋਏਗਾ ਟਾਈਗਰ ਜ਼ਿੰਦਾ ਹੈ। ਪੰਜਾਬੀ ਗਾਇਕ ਜੱਸੀ ਗਿੱਲ ਦਾ ਨਵਾਂ ਗੀਤ ਗੱਭਰੂ ਰਿਲੀਜ਼ ਹੋ ਗਿਆ, ਜਿਸ ਵਿੱਚ ਜੱਸੀ ਕੁੜੀ ਤੋਂ ਹਾਂ ਕਰਵਾਉਣ ਦੇ ਚੱਕਰ ਵਿੱਚ ਨੇ। ਗੀਤ ਦੇ ਵੀਡੀਓ 'ਚ ਗਾਇਕ ਬਬਲ ਰਾਏ ਦੀ ਝਲਕ ਵੀ ਵੇਖਣ ਨੂੰ ਮਿਲਦੀ ਹੈ। ਰਿਲੀਜ਼ ਦੇ ਮਗਰੋਂ YouTube ਤੇ ਜੱਸੀ ਦਾ ਗੀਤ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਸੈਡ ਸੌਂਗਸ ਦੇ ਬਾਦਸ਼ਾਹ ਕੰਠ ਕਲੇਰ ਦੇ ਨਵੇਂ ਗੀਤ ਇੱਕ ਸਾਹ ਦਾ ਟੀਜ਼ਰ ਰਿਲੀਜ਼ ਹੋ ਗਿਆ ਹੈ। ਇਸ ਗੀਤ ਨੂੰ ਵੀ ਹਮੇਸ਼ਾ ਵਾਂਗ ਕਾਲਾ ਨਿਜ਼ਾਮਪੁਰੀ ਨੇ ਲਿਖਿਆ ਹੈ। ਪੂਰਾ ਗੀਤ ਅਠਾਰਾਂ ਅਗਸਤ ਨੂੰ ਰਿਲੀਜ਼ ਹੋਵੇਗਾ। ਫਿਲਹਾਲ ਇਸ ਦੇ ਟੀਜ਼ਰ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ।